ਤੇ ਪ੍ਰਗਟੇ ਸ੍ਰੀ ਗੁਰੂ ਤੇਗ ਬਹਾਦਰ ਸਭਿਲ ਸ੍ਰੇਟਪਾ ਧਾਤੀ ਚਾਦਰ ਐਸੇ ਸਤਿਗੁਰੂ ਸਹਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹਨਾਂ ਦਾ ਅੱਜ ਪਾਵਨ ਪ੍ਰਕਾਸ਼ ਪੁਰਬ ਹੈ ਸ੍ਰੀ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਸਤਿਗੁਰੂ ਪਾਸ਼ਾ ਜੀ ਤੰਗੂਰ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਲੱਖ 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 ਵਧਾਈਆਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਤੰਗੂਰ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਅੰਦਰ ਗੁਰਦਾਨਾ ਦੁਖਨਵਾਨ ਸਾਹਿਬ ਗੁਰੂ ਕਾ ਕਾਲ ਵਿਖੇ ਸ਼ਾਮ ਨੂੰ 7 ਵਜੇ ਤੋਂ 10 ਵਜੇ ਤੱਕ ਕੀਰਤਨ ਦਰਵਾਸ ਸਜਾਇਆ ਜਾਣਗੇ ਜਿਸ ਦੇ ਵਿੱਚ ਭਾਈ ਸਹਿਲ ਸਿੰਘ ਜੀ ਉਹਦਾਰ ਬੁੰਗਲਾ ਸਾਹਿਬ ਹਜੂਰੀ ਲਾਗੀ ਜਿੱਥਾ ਆਪ ਸੰਗਤਾਂ ਨੂੰ ਕੀਰਤਨ ਦੁਆਰਾ ਜੇ ਹਾਲ ਕਰਨਗੇ ਤੇ ਹਜੂਰੀ ਲਾਗੀ ਜਿੱਥੇ ਆਪ ਸੰਗਤਾਂ ਨੂੰ ਲਾਹੀ ਮਾਰੀ ਦਾ ਕੀਰਤਨ ਸੁਣਾ ਕੇ ਨਿਹਾਲ ਕੀਤਾ ਜਾਏਗਾ ਤੋਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਟਾਈਮ ਦੇ ਨਾਲ ਪਹੁੰਚਣ ਦੀ ਕਿਰਪਾਤਾ ਕਰਨੀ ਸ਼ਾਮ ਨੂੰ ਠੀਕ 7 ਵਜੇ ਤੋਂ 10 ਵਜੇ ਤੱਕ ਠੀਕ ਸਮਾਪਤੀ ਕੀਤੀ ਜਾਏਗੀ ਸੰਬੋਧਨ ਹੋਏਗੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਿਆਂ ਦੇ ਚਰਨਾਂ ਤੋਂ ਕੁਰਸੀਆਂ ਪ੍ਰਾਪਤ ਕਰਨ ਵਾਸਤੇ ਅਤੇ ਕੁਰਸੀਆਂ ਲੈਣ ਵਾਸਤੇ ਜਿਸ ਦਾ ਕਿ ਆਪਾਂ ਰੋਜ਼ਾਨਾ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਅਰੰਭਾਤ ਕਰਦੇ ਆ ਤੇਗ ਬਹਾਦਰ ਸਿਮਰਿਆ ਕਰਨ ਉਹਨਾਂ ਦੇ ਆਵੇ ਧਾਏ ਸਭ ਥਾਈ ਹੋਏ ਸਾਰੇ ਐਸੇ ਗੁਰੂ ਪਾਤਸ਼ਾਹ ਦਾ ਪਾਵਨ ਪ੍ਰਕਾਸ਼ ਫਰਮਾ ਸਾਰੀ ਸੰਗਤਾਂ ਨੂੰ ਮੋਮਾ ਮਾ ਕੇ ਪਹੁੰਚੋ ਸੇਮ ਜਿਥੇ ਲਈ ਦਾਸ ਦੀ ਆ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਜੀ ਪਰਵਾਰ ਕਰਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ